Good morning, good morning ਹੋਈ ਪਈ ਆ ਜੀ। ਚੱਕ ਕਰੋ ਹੁਣ ਪੂੰਦੀ ਪੂੰਦੀ ਆ ਗਏ ਜੀ ਕੱਲ ਰਾਤ ਦੇ, ਤੇ ਸੂਰਜ ਅਜੇ ਮਸਾਂ ਮਸਾਂ ਡੁੱਬਿਆ ਪਿਆ ਤੇ ਬੱਦਲ ਹੋਇਆ ਮਾੜਾ ਮਾੜਾ। ਚੈੱਕ ਕਰੋ ਪਹਾੜ, ਪਹਾੜਾਂ 'ਚ ਆ ਗਏ ਖੇਤੀਬਾੜੀ 'ਚ। ਇਹਦੇ ਵਿੱਚ ਖੇਤੀਬਾੜੀ ਹੁੰਦੀ ਆ ਤੇ ਵਿਛਾ ਕੇ ਵਿੱਚ ਗੋਭੀ ਸਬਜ਼ੀ ਸੁਬਜ਼ੀ ਐ ਬੰਦੇ ਲਾਉਂਦੇ ਆ। ਤੇ
ਤੇ ਸੂਟ ਨਾਲ ਦੀ ਨਿੱਕਰ
ਹਾਂਜੀ, ਜ਼ਿਆਦਾ ਹੀ ਵੇਖ ਲਾ ਬੰਦੇ।
ਜਿਆਦੀ ਜਿਆਦੀ ਲੰਬ ਕੱਢਣੀ ਇਹਨਾਂ ਨੇ ਹੈਂ। ਕਾਲੇ ਪਾ ਕਿੱਦਾਂ ਕਿੱਦਾਂ ਹੋਣੀ ਫੇ
ਬਹੁਤ ਜੈਸ ਹੋਈ ਪਈ ਆ ਭਾਜੀ ਇਟਲੀ ਦੇ ਵਿੱਚ।
ਹੈਂ? ਜਿਆਦੀ ਲੰਬ ਨਿਕਲਦੀ ਹੈਂ।
ਆ ਹੁਣ ਸ਼ਹਿਰਾਂ ਹੋ ਰਹੀਆਂ ਅੱਜ, ਦਿਹਾੜੀ ਦਾ ਪਰ ਹੀ ਲੱਭਣਾ। ਮੈਂ ਕਿਹਾ ਚਲੋ ਸ਼ਹਿਰ ਕਰਾ ਲਈਏ ਮੁੰਡਿਆਂ ਨੂੰ ਥੋੜੀ ਥੋੜੀ ਸ਼ਹਿਰ।
ਅੱਛਾ
ਤੇ ਮੁੰਡੇ ਕਹਿੰਦੇ ਸਾਗ ਖਾਣਾ, ਸਾਗ ਇਹਨਾਂ ਨੂੰ ਦਿੱਤਾ ਸੀ ਲੱਭ ਕੇ, ਪਰ ਇਹ ਕਹਿੰਦੇ ਵੀ ਨਹੀਂ ਇਹ ਪੁਲਿਸ ਮਗਰ, ਪੁਲਿਸ ਕਿੱਥੋਂ ਲੱਗ ਜੂਗੀ?
ਹੈਂ
ਹੁਣ ਪੁਲਿਸ ਅਸੀਂ ਲੱਗਣ ਦੇਣ ਦੇ, ਆਂਦੇ ਕੁੱਤੇ ਲੈ ਆਉਣਗੇ।
ਹਾਂ, ਪੁਲਿਸ ਲੱਗਣ ਦਿੰਦਾ
ਉਹ ਨਾ ਕੁੱਤੇ ਤੇ ਹੀ ਆ ਫਿਰਨ ਡੇ ਆ ਵੇ ਕਿੰਨੇ ਕੁੱਤੇ ਸਾਨੂੰ ਕਿੱਥੋਂ ਫੜ ਦੇਣਗੇ?
ਪੁਲਿਸ ਕਾ ਭਾ ਲੱਗਣ।
ਉਹ ਬੰਦਿਆਂ ਵੀ ਨਹੀਂ ਬੜੇ ਜਾਣਦੇ
ਨਹੀਂ,
ਯਾਰ ਬਣਾ ਓਏ,
ਭਾਜੀ। ਆ ਵੇਖੋ, ਦੱਸੋ ਸਹੀ ਗੱਲ ਗਲਤ ਗੱਲ?
ਬਿਲਕੁਲ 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 ਯਾਰ, ਲੱਖ ਰੁਪਏ
ਬਿਲਕੁਲ ਗੱਲ ਸੱਚੀ ਹੈ।
ਹਾਂਜੀ, ਆਹ ਵੇਖੋ ਹੁਣ ਸੰਤਰਿਆਂ ਦਾ ਬਾਗ ਆਇਆ
ਦੀ ਗੱਲ।
ਹਾਂ,
ਇਹਨਾਂ ਦੀ, ਹੁਣੇ ਇਹਨਾਂ ਨੂੰ ਛੁੱਟੀ ਦੇਣਾ ਟੁੱਟ ਕੇ ਪੈ ਜਾਣਾ ਇਹਨੂੰ ਹੈ।
ਟੁੱਟ ਕੇ ਬੈਠ, ਸਹੀ ਗੱਲ।
ਟੁੱਟ ਕੇ ਪੈਣਾ,
ਤੇ ਵਿੱਚ ਇੱਕ ਦੋ ਬੰਦੇ ਹਿੰਦੁਸਤਾਨੀ ਵਾਲੇ ਡਰ ਜਾਂਦੇ ਆ, ਉਹ ਅੱਗੇ ਨਹੀਂ ਵਧਣਾ ਚਾਹੁੰਦੇ।
ਸਹੀ ਗੱਲ ਹੀ ਹੈ।
ਇਹੋ ਗੱਲੋਂ ਸਾਡੀ ਇਟਲੀ ਦੇ ਵਿੱਚ ਮਾਰ ਪੈ ਰਹੀ ਹੈ।
ਨਹੀਂ, ਮੈਂ ਐਕਸ਼ਨ ਕਿੱਥੇ ਜਾਣ ਡਿਆ?
ਹੁਣ
ਤਰਸੇਮ ਤੇ ਜਾਣ ਡਿਆ ਵਾ।
ਇਸ ਹੱਥ ਬਣਾ ਲੂ ਮਾਰਦਿਆਂ ਤੂੰ
ਇਹ ਬੰਦੇ ਵਿੱਚ ਐਕਸ਼ਨ ਹੀ ਨਾ ਲੈਂਦੇ, ਫਿਰ ਉਹ
ਹਾਂ,
ਹੈਂ।
ਆਪਣਾ ਫੋਲੋ ਨਹੀਂ ਨਾ ਕਰਦੇ।
ਤੁਹਾਡਾ ਕਹਿਣ ਦਾ ਮਤਲਬ ਵੀ ਤੁਹਾਨੂੰ ਚੋਰੀ ਵਾਲੇ ਬੰਦੇ ਚਾਹੀਦੇ ਆ।
ਠੀਕ ਆ।
ਹਾਂਜੀ, ਇੱਥੇ ਸਭ ਕੁਝ ਚਾਹੀਦਾ, ਦਬਦਬਾ ਵੀ ਚਾਹੀਦਾ ਆ,
ਬਿਲਕੁਲ ਬਿਲਕੁਲ। ਆ ਵੀ ਦਿਖਾਓ।
ਹਾਂ,
ਸਾਰਾ ਕੁਝ ਚਾਹੀਦਾ ਆ।
ਇਹ ਚੋਰ ਪੜਿਆ ਲਿਖਿਆ ਵਾ, ਕਈਆਂ ਮੁਲਕਾਂ 'ਚੋਂ ਆਇਆ ਮਾਰਾਂ ਖਾਂਦਾ।
ਹਾਂਜੀ ਹਾਂਜੀ
ਲੈਂਦੇ ਪਸ਼ੂ ਕੰਮ ਵੀ ਹੈਗੇ ਇੱਥੇ
ਹਾਂਜੀ ਭਾਜੀ, ਇਹ ਰੱਖ ਪਾਏ ਗਏ ਆ ਇੱਥੇ ਸਾਲਤ ਦੇ ਵਿੱਚ, ਕੱਛੂ ਕੰਮੇ ਸਾਲਤ ਦੇ ਵਿੱਚ ਪਾਏ ਗਏ।
ਹੈਂ। ਹਨੇਰਾ ਹੀ ਹਨੇਰਾ ਹੀ ਆਉਂਦੇ ਆ ਇਹਦੇ ਵਿੱਚ ਤੇ।
ਹਾਂਜੀ,
ਹੈਂ ਕਾਲੇ ਭਾ, ਪਿੰਡ ਪੁੰਡ ਦੱਸ ਵੇ ਤੂੰ ਵੀ ਆਪਣਾ ਕੋਈ।
ਪਿੰਡ ਆਪਣਾ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਡਾਕਖਾਨਾ ਜੀਤੋ ਸਰਜਾ, ਪਿੰਡ ਯਾਦਪੁਰ,
ਹੈਂ ਹੈਂ ਅੱਛਾ, ਜੀਤੋ ਸਰਜਾ ਹੈ ਡਾਕਖਾਨਾ, ਸਾਡੇ ਨਾਨੀਆਂ ਲੱਗੇ ਆ ਫੇ ਤੂੰ।
ਡਾਕਖਾਨਾ ਜੀਤੋ ਸਰ।
ਹੈਂ, ਠੀਕ ਹੈ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਆ ਵੇਖ ਲਾ ਸਰੋਂ ਸਰੋਂ ਵੀ ਹੈਗੀ ਇੱਥੇ। ਹੈਂ,
ਸਰੋਂ ਹੀ ਸਰੋਂ
ਇੰਡੀਆ ਹੀ ਆ ਤੇ ਇੱਕ ਹਿਸਾਬ ਦਾ।
ਇਹ ਇੰਡੀਆ ਹੀ ਆ ਭਾਜੀ,
ਇਹ ਪਿੰਡ ਕਿਹੜਾ ਵਾ? ਪੱਡਾ ਸਾਹਿਬ ਦੱਸੂਗਾ।
ਸਾਲ ਤੋਂ
ਸਾਲ ਤੋਂ
ਸਾਲ ਤੋਂ ਦੀ ਫੁੰਦੀ ਆ ਇਹ।
ਸਾਲ ਤੋਂ ਦੀ
ਸਾਲ ਤੋਂ ਦੀ ਹੁੰਦੀ।
ਕਾਰਤੂਸ ਤੇ ਨਹੀਂ ਆ ਗਿਆ ਇਹ?
ਕਾਰਤੂਸ ਨਹੀਂ ਆਉਣ ਦਿੰਦਾ ਮੈਂ, ਉੱਤੇ ਰੱਖਦਾ ਹੁੰਦਾ ਕਾਰਤੂਸ ਨੂੰ। ਬਾਕੀ ਕਾਲਾ ਭਾ ਦੱਸੂਗਾ, ਸਪਸ਼ਟੀਕਰਨ ਦਊਗਾ ਇਹਦਾ।
ਹੁਣ ਅਸੀਂ
ਬੜੇ ਪਿੰਡ ਘੁਮਾਈ ਆ ਮੈਂ ਵੀ।
ਹੁਣ ਅਸੀਂ ਦਰਸ਼ਕੋ ਜਾ ਰਹੇ ਹਾਂ ਬੀਚ ਤੇ, ਬੀਚ ਤੇ ਚੱਲੇ ਹਾਂ ਦਰਸ਼ਕੋ
ਬੀਚ ਤੇ ਦਸ਼ਕ।
ਉਹ ਇਟਾਲੀਅਨ ਚ ਕਹਿੰਦੇ ਮਾਰੇ ਨਾ ਫਿਰ
ਮਾਰੇ।
ਅੱਛਾ, ਮਾਰੇ।
ਆਪਣੇ ਬੰਦਿਆਂ ਨੂੰ ਪਤਾ ਨਹੀਂ ਮਾਰੇ ਇਹਨੂੰ ਕਹਿੰਦੇ ਆ।
ਹਾਂ, ਆਪਾਂ ਇੰਗਲਿਸ਼ ਦੇ ਵਿੱਚ ਜ਼ਿਆਦਾ ਕਰਦੇ ਆ ਯੂਜ, ਇਹ ਇੰਗਲਿਸ਼ ਲੋਕ ਪਸੰਦ ਨਹੀਂ ਕਰਦੇ,
ਇਹ ਜਿਆਦੀ ਬੀਜ। ਬਸ।
ਹਾਂ
ਇਹ ਆਪਣੀ ਤਲੈਨੋ ਨੂੰ ਜ਼ਿਆਦਾ ਕਰਦੇ ਅੱਗੇ,
ਹਾਂ,
ਠੀਕ
ਆਪਣੀ ਭਾਸ਼ਾ ਨੂੰ ਮੁੱਖ ਰੱਖਦੇ ਆ ਇਹ ਲੋਕ। ਇਹ ਆਪਾਂ ਇੰਗਲਿਸ਼
ਠੀਕ ਆ।
ਆਪਣੇ ਬੰਦਿਆਂ ਨੂੰ ਜ਼ਿਆਦਾ ਬੀਜ ਦਾ ਪਤਾ, ਬੀਜ ਵੀ ਬੀਜ ਕਹਿੰਦੇ ਇਹਨੂੰ।
'ਚ ਨਹੀਂ ਗੱਲ ਕਰਦੇ, ਆਪਾਂ ਆਪਣੀ ਤਲੈਨੋ ਨੂੰ ਬਸ ਆਪਾਂ ਬੀਚ ਕਹਿੰਦੇ ਆ।
ਚਲੋ ਆਪਣੇ ਪੰਜਾਬੀ 'ਚ ਤੇ ਦਰਿਆ ਕਹਿ ਦਿੰਦੇ ਆਪਾਂ,
ਹਾਂ
ਹੂੰ
ਹਾਂ ਹਾਂ
ਪਰ ਇਹ ਬੀਜ ਕਹਿੰਦੇ ਇੰਗਲਿਸ਼ 'ਚ। ਬੀਜ ਦਾ ਸਾਰਿਆਂ ਨੂੰ ਪਤਾ ਵਾ ਟੋਟਲੀ।
ਹੂੰ
ਤੇ ਮਾਰਿਆਂ ਦਾ ਨਹੀਂ ਪਤਾ ਆਪਣੇ ਬੰਦਿਆਂ ਨੂੰ।
ਆਹੋ, ਬੀਜ ਦਾ ਤਾਂ ਸਰ। ਹਾਂ,
ਇਹ ਲੋਕ ਮਾਰੇ ਕਹਿੰਦੇ ਆ, ਇਟਾਲੀਅਨ ਲੋਕ ਜਿਹੜੇ ਆ।
ਹਾਂ, ਇਟਾਲੀਅਨ ਲੋਕ ਜਿਹੜੇ ਇਟਲੀ ਹੋਣਗੇ ਉਹਨਾਂ ਨੂੰ ਤੇ ਪਤਾ ਹੋਊਗਾ, ਦੂਜਿਆਂ ਨੂੰ ਨਹੀਂ ਨਾ ਪਤਾ।
ਆਹੋ ਆਹੋ।
ਹੁਣ ਇੱਥੇ ਦੱਸੀਏ ਕਿਸੇ ਨੂੰ ਆਪਾਂ ਵੀ ਮਾਰੇ, ਆਪਾਂ ਜਦੋਂ ਕਹੀਏ ਮਾਰੇ, ਕਹਿੰਦੇ ਮਾਰੇ ਕੀ?
ਨਹੀਂ, ਅਸੀਂ ਪੰਜਾਬ ਵਾਲਿਆਂ ਨੂੰ ਦੱਸਣਾ ਵਾ ਤੇ। ਅੱਛਾ।
ਹੂੰ, ਨਾ ਪੁੱਠੇ ਜਿਹੇ ਹੀ ਆ ਇੱਥੇ ਪਿਆਸਾ ਪੱਬ ਪੱਬ ਪੁੱਬ, ਜਿੱਦਾਂ ਦ- ਦੁਕਾਨਾਂ ਦੁਕਾਨਾਂ ਹੀ ਉਹਨਾਂ ਨੂੰ ਪਿਆਸਾ ਪਿਊਸਾ ਕਹਿੰਦੇ ਆ।
ਹਾਂ,
ਜਿੱਥੇ ਕੌਫੀ ਮਿਲਦੀ ਉਹਨੂੰ ਬਾਰ ਆਂਦੇ।
ਆਹੋ, ਇਦਾਂ ਦੇ ਨਾਂ ਨੂੰ।
ਜਿੱਥੇ ਕੌਫੀ ਮਿਲਦੀ ਉਹਨੂੰ ਬਾਰ ਆਂਦੇ ਆ। ਜਿਹਨੂੰ ਆਪਾਂ ਸ਼ਰਾਬ ਵਾਲਾ ਨਹੀਂ।
ਹੂੰ,
ਤੇ ਜਿਹਨੂੰ ਆਪਾਂ ਕੈਫਾ ਆਪਾਂ ਕੈਫਾ ਉਹਨੂੰ ਕਹਿੰਦੇ ਆ ਜਿੱਥੇ ਫੋਟੋ ਸਟੇਟ ਕਰਾਈ ਦੀ ਤੇ ਕੋ ਇਹ ਦੂਜੇ ਨੂੰ ਕਹਿੰਦੇ ਆ ਰੈਸਟੋਰੈਂਟ ਨੂੰ।
ਆਹੋ, ਠੀਕ ਆ। ਆ ਵੀ ਵੱਢਣ ਵੱਢਣ ਚਾਲੂ ਕਰਤੇ ਬੂਟੇ ਬਾਟੇ ਨਾਲ ਜਤੋਂ ਨੇ।
ਇਹ ਜੈਤੂਨ ਦਾ ਤੇਲ ਆ ਜੀ। ਜੈਤੂਨ ਵਾ, ਜੈਤੂਨ, ਇਹ ਤਾਂ ਬਹੁਤ ਤਕੜੀ ਚੀਜ਼ ਵਾ ਤੇ
ਜੈਤੂਨ ਆ ਵਿੱਚ ਇਹਦੇ ਮਾਲਟਾ ਵੀ ਪਾਇਆ ਜਾਂਦਾ ਆ।
ਹਾਂ,
ਇਹ ਘਿਓ ਨਿਰਾ।
ਅੱਛਾ,
ਘਿਓ ਘਿਓ ਨਿਰਾ।
ਦੇਸੀ ਖੁਰਾਕ ਆਏ ਆ ਇਹਨਾਂ ਦੀ।
ਹਾਂ, ਇਹ ਤਾਂ ਘਿਓ ਨਿਰਾ ਘਿਓ ਆ ਓਰੀਜਨਲ।
ਹਾਂ, ਓਰੀਜਨਲ।
ਇਹ ਬਖਤਾਂ ਵੀ ਪਾਈਆਂ ਗਈਆਂ ਨੇ ਸਾਲਤੋ ਦੇ ਵਿੱਚ।
ਅੱਛਾ।
ਕੁੱਕੜ ਕੁੱਕੜ ਵੀ ਹੈਗੇ ਜੇ ਨਾਲ ਹੀ।
ਕੁੱਕੜ ਵੀ ਹੈਗੇ ਆ, ਮੁਰਗੀ ਫਾਰਮ ਤੇ ਸਾਰਾ ਕੁਝ ਹੈਗਾ ਆ ਸਾਲਤੋ ਦੇ ਵਿੱਚ, ਇੱਥੇ ਸਾਰਾ ਕੁਝ ਪਾਇਆ ਜਾਂਦਾ ਚੀਜ਼ਾਂ।
ਹਾਂ, ਠੀਕ ਆ, ਠੀਕ ਆ।
ਆਹ ਉਹਨਾਂ ਦੀ ਸਿਲੰਡਰ ਵਾਲੀ ਗੱਡੀ ਆ ਰਹੀ ਆ, ਇੱਥੋਂ ਸਾਡੇ ਬੰਦੇ ਸਿਲੰਡਰ ਵੀ ਲੈਣਗੇ,
ਹੈਂ, ਇਥੋਂ ਸਿਲੰਡਰ ਵੀ ਲਿਆ ਜਾਊਗਾ,
ਸਿਲੰਡਰ ਵੀ ਲਿਆ ਜਾਊਗਾ ਇਹਦੇ।
ਤੇ ਸਿਲੰਡਰ ਫੋਨ ਕਰਨਾ, ਘਰੇ ਆਊਗਾ,
ਹਾਂ, ਘਰੇ ਘਰੇ
ਘਰੇ ਆਊਗਾ।
ਘਰੇ ਆਊ, ਘਰੇ ਆਊ।
ਸਿਲੰਡਰ।
ਇਹ ਫੇਰ ਫਾਇਦਾ ਹੀ ਆ ਯਾਰ, ਹਨਾ?
ਬਹੁਤ ਸਹੂਲਤ ਬਹੁਤ ਜ਼ਿਆਦੀ ਆ, ਪਰ ਟਾਈਮ ਲੱਗਦਾ, ਸਮਾਂ ਲੱਗਦਾ ਇੱਥੇ।
ਹਾਂ,
ਕਾਹਲੀ ਨਾ ਕਰੋ।
ਆਹੋ, ਬ- ਬਗਤਾਂ ਬੈਠੀਆਂ ਉਹਦਾ,
ਆਹ ਵੇਖੋ, ਬਖਤਾਂ ਵੀ ਪਾਈਆਂ ਗਈਆਂ ਇੱਥੇ।
ਪਰ ਇਹ ਜ਼ਿਆਦਾ ਝੂਮ ਜਿਹਾ ਕਰਕੇ ਦਿਖਾਉਣੀਆਂ ਪੈਣੀਆਂ ਇਹਨਾਂ ਨੂੰ। ਮੌਸਮ ਉਦਾਂ ਸਹੀ ਬਣਿਆ ਹਨਾ,
ਮੌਸਮ ਬਹੁਤ ਵਧੀਆ, ਗਾਰਡਨ ਗਾਰਡਨ ਦਿਲ ਗਾਰਡਨ ਗਾਰਡਨ ਹੋ ਰਿਹਾ, ਗਾਰਡਨ
ਦਿਲ ਗਾਰਡਨ ਗਾਰਡਨ ਹੁੰਦਿਆ ਨਾ।
ਉਹ ਵੇਖੋ ਕਿੱਡਾ ਵਧੀਆ ਮੀਂਹ ਮੂੰਹ ਪਿਆ ਵਾ।
ਗਾਰਡਨ ਹੋ ਰਿਹਾ।
ਮੀਂਹ ਮੂੰਹ ਪਿਆ ਵਾ, ਨਾ ਹੀ ਬੰਦੇ ਵਿਹਲੇ ਆ ਤੇ ਰੋਡ ਤੇ ਬੰਦਾ ਵੇਲਾ ਰੋਡ ਵਗਣੀ ਬੜਾ ਡਿਆ ਵਾ ਤੇ ਗੁਰੂਆ।
ਉਹ ਵੇਖੋ, ਉਹ ਕ੍ਰਾਸ ਨਹੀਂ ਹੋ ਰਿਹਾ।
ਹੋ ਜਾਓ ਸਾਵਧਾਨ,
ਇੱਥੋਂ ਰੋਮ ਨੂੰ ਵੀ ਜਾਂਦੀ ਆ ਇਹ,
ਹਾਂ,
ਫੇਰ ਲਾਉਂਗਾ ਜੀ।
ਆਹ ਸਪੇਅਰ ਲੰਗਣ ਜਾਂਦੀ ਏ, ਰੋਮ ਨੂੰ ਜਾਂਦੀ ਆ, ਬੂੰਦੀ ਨੂੰ ਜਾਂਦੀ ਆ ਇੱਥੋਂ ਗਾੜੀ ਮਿਲਾਨ ਮਲੂਨ ਤੇ ਜੋ ਸਟੇਸ਼ਨ ਗਾੜੀ ਆ ਸਿੱਧੇ ਇੱਥੇ।
ਅੱਛਾ,
ਉਹ ਸਾਲਿਆ ਫੁੰਦੀ ਨੂੰ, ਬੂੰਦੀ ਨੂੰ ਨਹੀਂ,
ਨਹੀਂ ਨਹੀਂ ਬੂੰਦੀ
ਫੁੰਦੀ ਫੁੰਦੀ ਓਏ।
ਬੂੰਦੀ ਨੂੰ ਜਾਂਦੀ ਆ।
ਹਾਂਜੀ, ਇਹ ਸਾਡੇ ਨਾ ਜਿਹੜੇ ਬੰਦੇ ਹੁੰਦੇ ਨਾ, ਛੋਟੇ ਛੋਟੇ ਵਰਡ ਬਹੁਤ ਪਕੜਦੇ ਆ ਬੰਦੇ ਦੇ, ਤੇ ਜੇ ਆਪਾਂ ਸਮਝ ਜਿਹਨੂੰ ਲੱਗਣੀ ਉਹਨੂੰ ਲੱਗ ਹੀ ਜਾਣੀ ਤੁਹਾਡੀ।
ਨਹੀਂ, ਇਹ ਬੁੱਚਦੇ ਲੱਗ ਜਾਣੀ ਹੈ।
ਗੈਸ ਨਹੀਂ ਕਰਦੇ।
ਹਾਂਜੀ, ਨਹੀਂ ਨਹੀਂ ਜੈਲਸੀ ਨਹੀਂ, ਚਲੋ
ਜੈਲਸੀ ਕਰਦੇ ਤਰਨ ਤਾਰਨ ਦੀਆਂ।
ਹਾਂ,
ਇਹਨਾਂ ਦਾ ਵੀ ਫਰਜ਼ ਬਣਦਾ ਵਿੱਚ ਉਦਾਹਰਨ ਦੇਣ ਦਾ,
ਹੈਂ,
ਆ
ਇਹਨਾਂ ਨੂੰ ਵੀ ਮੌਕਾ ਮਿਲੂਗਾ ਅਗਲੇ ਐਪੀਸੋਡ ਦੇ ਵਿੱਚ।
ਠੀਕ ਆ, ਠੀਕ।
ਦਿੱਤਾ ਜਾਊਗਾ।
ਮਾਮਾ ਬੂੰਦੀ ਦਾ ਫਰਕ ਬੜਾ,
ਹਾਂਜੀ ਹਾਂਜੀ,
ਹੋਰ ਕਿਤੇ ਹੈਗਾ ਏਦਾਂ? ਨਹੀਂ, ਇਹ ਵੀ ਗੱਲ ਦਾ ਏਦਾਂ।
ਫਰਕ ਬੜਾ ਬੂੰਦੀ ਦਾ।
ਆਹੋ, ਇੱਕ ਦੋ ਅੱਖਰ ਦਾ ਬੜਾ ਫਰਕ ਪੈ ਜਾਂਦਾ।
ਚਲੋ ਇਦਾਂ ਹੀ ਆ, ਹੌਲੀ ਹੌਲੀ ਸਮਝ ਲੱਗੂਗੀ। ਸਾਡਾ ਨਵਾਂ ਨਵਾਂ ਬਲੌਗ ਬਣ ਡਿਆ ਅਜੇ, ਤੇ ਆਪਾਂ ਕੋਈ ਨਹੀਂ, ਥੋੜ੍ਹੀ ਥੋੜੀਆਂ ਜਿਹੜੀਆਂ ਛੋਟੀਆਂ ਜਿਹੜੀਆਂ ਕਮੀਆਂ ਰਹਿੰਦੀਆਂ ਸੀ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ
ਹਾਂ, ਬਲੌਗ ਵਾਲਾ। ਹਾਂ,
ਸਹੀ ਗੱਲ ਆ,
ਉਹ
ਵਧੀਆ ਰਵਾਂਗੇ।
ਇਹ ਵੀ ਨੇ।
ਨਿੰਬੂ ਵਿਖਾਓ ਕਿੱਡਾ।
ਨਿੰਬੂ ਨਿੰਬੂ ਤਾਂ ਇਹਨਾਂ ਨੂੰ ਪਹਿਲਾਂ ਬੜੇ ਵਿਖਾਏ ਮੈਂ,
ਨਿੰਬੂ ਨਾ ਲਗਾਓ ਨਾ, ਨਿੰਬੂ ਉਹਨਾਂ ਕੋਲ ਬਹੁਤ ਆ, ਉੱਥੋਂ ਨਾ ਲੀਵਰ ਸੈੱਟ ਕਰਕੇ ਆਇਓ, ਆਪਣੇ ਲੀਵਰ ਆਪਣੇ ਸੈੱਟ ਕਰਕੇ ਆਇਓ, ਪਥਰੀ ਪੁਥਰੀ ਸਾਰੇ ਟੈਸਟ ਕਰਾ ਕੇ ਆਉਣੇ ਇੱਥੇ।
ਉਹ ਲੀਵਰ ਛੱਟ ਕੀਤੇ। ਹਾਂ ਹਾਂ, ਬਸ।
ਇੱਥੇ ਗੋਡਾ ਤੇ ਲੱਕ ਕਾਇਮ ਚਾਹੀਦਾ ਬੰਦੇ ਦਾ, ਤੁਹਾਨੂੰ ਕੰਮ ਨਹੀਂ ਮੁੱਕਦਾ, ਬੰਦਾ ਕਰਨ ਵਾਲਾ ਚਾਹੀਦਾ।
ਹਾਂ, ਸਹੀ ਗੱਲ ਜੀ।
ਜਿਹੜੇ ਤੁਹਾਨੂੰ ਲੋਕ ਡਰਾਉਂਦੇ ਆ ਨਾ ਵੀ ਉੱਥੇ ਕੰਮ ਹੀ ਨਹੀਂ, ਉਹ ਨਹੀਂ, ਸਾਰਾ ਕੁਝ ਹੈਗਾ ਜੋ ਟਾਈਮ ਸਮਾਂ ਵਕਤ ਸਾਰਾ ਕੁਝ ਲੱਗਦਾ, ਜੋ ਸਾਰਾ ਕੁਝ ਹੱਲ ਹੋਊਗਾ, ਪੇਪਰ ਵੀ ਤੁਹਾਡੇ ਹੱਲ ਹੋਣਗੇ,
ਸਾਰਾ ਕੁਝ ਮਿਲਦਾ। ਹਾਂ
ਮੈਂ ਨਾ ਦੋ ਕੁ ਮਹੀਨੇ ਵੇਖਣਾ ਸੀ
ਸਾਰਾ ਕੁਝ। ਸਰਕਾਰ ਨੇ ਨਵੇਂ ਕਾਨੂੰਨ ਕੱਢਤੇ ਆ।
ਕਿੰਨੇ ਅਠਾਰਾਂ ਲੱਖ ਚ ਬਣ ਗਣ?
ਹਾਂ
ਨਹੀਂ, ਅਠਾਰਾਂ ਦੇ ਵਿੱਚ ਤੇ ਉਹ ਆ ਨਾ, ਜਿੱਦਾਂ ਆਪਾਂ ਏਜੰਟਾਂ ਦੇ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ ਆ, ਉਹਦੇ ਵਿੱਚ ਤੁਹਾਨੂੰ ਤੇ ਫਿਰ ਜੇ ਤੁਸੀਂ ਛੇਤੀ ਛੇਤੀ ਲੈਣਾ ਚਾਹੁੰਦੇ ਪੇਪਰ ਤੁਹਾਨੂੰ ਉਹ ਵੀ ਮਿਲ ਜਾਣਗੇ।
ਹਾਂ ਹਾਂ ਹਾਂ
ਕਿੰਨੇ ਮੰਗਦੇ ਹੁਣ? ਛੇ ਛੇ ਹਜ਼ਾਰ।
ਟਾਈਮ ਸੇਮ ਤੇ ਲੱਗੂਗਾ ਤੁਹਾਨੂੰ ਮੌਕਾ।
ਮੌਕਾ ਦਵਾਂਗਾ।
ਬਾਕੀ ਥੋੜੇ ਵੀ ਚਿਰ ਦੇ ਵਿੱਚ ਵਿੱਚ ਪੇਪਰ ਬਣ ਜਾਂਦੇ ਆ ਬੰਦਿਆਂ ਸਾਰਿਆਂ ਦੇ।
ਸਹੀ।
ਟਾਈਮ ਮੰਗਦੀ ਆ ਕੰਟਰੀ ਕੋਈ ਵੀ ਆ।
ਪੈਸਿਆਂ ਦਾ ਵੀ ਦੱਸ ਨਾ ਡਿਟੇਲ ਵਿੱਚ।
ਹਾਂ
ਪੈਸੇ ਜੀ ਇਹ ਵੇਖੋ, ਬਾਰਾਂ ਬਾਰਾਂ ਲੱਖ ਰੁਪਈਆ ਲਈ ਜਾਂਦੇ ਨਵਾਂ ਵਾਲੀ ਸਜੋਰਨੋ ਦਾ,
ਬਾਰਾਂ ਲੱਖ ਦੇ ਕੇ ਆਏ ਲੋਕ
ਹਾਂ
ਤੇ ਜਿਹੜੀ ਐਂਟਰੀ ਆ ਉਹ ਸਾਡੀ ਸੱਤ ਲੱਖ 'ਚ ਵੀ ਹੋ ਜਾਂਦੀ ਆ, ਨੌ
ਤੇ ਇੱਥੇ ਆ ਕੇ ਫੇਰ ਵੱਖਰਾ।
ਪੰਜ।
'ਚ ਵੀ ਕਈ ਕਰਾਈ ਜਾਂਦੇ ਆ।
ਹਾਂ
ਕਈ ਬੰਦੇ ਸਾਲ ਵਾਲੇ ਪੇਪਰਾਂ ਦੇ ਵਿੱਚ ਵੀ ਆਏ ਆ ਇੱਥੇ,
ਬਾਰਾਂ ਵੀ ਹੋ ਗਈ ਆ।
ਅੱਛਾ,
ਉਹ ਬਾਰਾਂ ਬਾਰਾਂ ਲੱਖ ਰੁਪਈਏ 'ਚ ਆਏ ਆ।
ਤੇਰਾ ਭਲਾ ਜੇ ਤੇਰਾ।
ਹਾਂਜੀ, ਇਹ ਚੱਕਰ ਆ ਵੀ ਆਪਾਂ ਜਿੱਦਾਂ, ਹਾਂਜੀ ਹਾਂਜੀ, ਕੋਈ ਗੱਲ ਨਹੀਂ ਆ, ਸਾਡੇ ਉਹ ਵੀ ਵੀਰ ਭਰਾ ਹੀ ਆ ਪੰਜਾਬੀ ਵੀ, ਉਹਨਾਂ ਨੂੰ ਵੀ ਕਦੇ ਮਿਲੂਗਾ ਮੌਕਾ, ਉਹਨਾਂ ਨੂੰ ਵੀ ਦੱਸਾਂਗੇ ਵੀ ਇਦਾਂ ਨਹੀਂ ਹੱਲ ਕਰੀਦੇ, ਜ਼ਿਆਦਾ ਨਾ ਖਾਓ ਤੇ ਹਿਸਾਬ ਨਾਲ ਖਾਓ ਆਪਣਾ, ਪਾਈਦਾ ਪਾਈਦਾ ਖਾਈ ਜਾਓ, ਕੋਈ ਗੱਲ ਨਹੀਂ ਆ ਵੱਡੀ।
ਯਾਨੀ ਪੰਜਾਬੀ ਪੰਜਾਬੀ ਨੂੰ ਮਾਰਨ ਦਿਆ ਤੇ ਫੇ ਕਹਿਣ ਤੋਂ ਪਾਓ। ਹਾਂ ਹਾਂ ਆਹੋ ਆਹੋ, ਥੋੜਾ ਬਹੁਤਾ ਖਾਓ ਯਾਰ, ਹਿਸਾਬ ਹਿਸਾਬ ਨਾਲ ਪਾਈਦਾ ਖਾਓ, ਪਾਈਦਾ ਯਾਰ। ਆ ਹਾਂ
ਹਰ ਇੱਕ ਆਉਣਾ ਚਾਹੁੰਦਾ ਉਹਨੂੰ ਲਿਆਓ, ਉਹਦੀ ਇੱਛਾ ਪੂਰੀ ਕਰੋ ਵੀ ਇੱਥੇ ਆ ਆ, ਉਹ ਆਪੇ ਅਗਲੇ ਹੋਰ ਦੂਣ ਦੱਸੂਗਾ ਵੀ ਠੀਕ ਹੈ ਯਾਰ ਉੱਥੇ ਆ ਕੁਝ ਹੈਗਾ।
ਲਿਆਓ ਇਸੇ। ਸਹੀ ਸਹੀ ਗੱਲ। ਹੂੰ
ਜਿਹੜੀ ਅਸੀਂ ਗਲਤ ਅਫਵਾਹਾਂ ਦੇ ਵਿੱਚ ਆਉਂਦੇ ਆ ਉਹਦੇ ਵਿੱਚ ਨਾ ਆਓ।
ਮਗਰਮੱਛ ਮਗਰਮੱਛ ਵੱਡੇ ਤੋਂ ਵੱਡੇ ਇੱਥੇ।
ਆਹ ਮਗਰਮੱਛ ਹੈਗੇ ਆ ਪਰ।
ਢੇਰੀ ਤੇ ਬੈਠਾ ਸੱਪ ਕਿਤੇ ਡੰਗ ਮਾਰ ਦਈਏ ਕਿ ਉਹ ਕੰਮ ਤੇ ਉਹ ਬਚੋ।
ਹਾਂ ਸਹੀ ਗੱਲ।
ਬਸ ਆਪਣਾ ਜਿਹੜਾ ਆ ਹਿਸਾਬ ਤਰੀਕੇ ਨਾਲ ਜਿੱਥੇ ਵੀ ਆਉਣਾ ਚਾਹੁੰਦੇ ਤੁਸੀਂ ਵੀਰ ਭਰਾ, ਬਹੁਤ ਸਮਝ ਹਲੇਮੀ ਨਾਲ ਆਓ, ਆਪਣੇ ਪੇਪਰਾਂ ਦੀ ਗੱਲ ਕਰਕੇ ਆਓ।
ਹਾਂ ਠੀਕ ਆ।
ਜਿੱਦਾਂ ਕੋਈ ਨਵਾਂ ਵਾਲਿਆਂ ਦੇ ਆਇਆ, ਨਵਾਂ ਵਾਲੇ ਦੀ ਗੱਲ ਕਰਕੇ ਆਓ, ਜੇ ਕੋਈ ਸਾਲ ਵਾਲਿਆਂ ਦੀ ਆਇਆ ਤੇ ਸਾਲ ਵਾਲੇ ਦੀ ਗੱਲ ਕਰਕੇ ਆਓ।
ਹਾਂ ਆਹ ਪੂਰਾ।
ਸਾਰੇ ਕੰਮ ਹੱਲ ਹੋ ਜਾਂਦੇ ਆ, ਟਾਈਮ ਸਮਾਂ ਲੱਗਦਾ ਜੀ।
ਹਾਂ ਹਾਂ
ਆਪਣੇ ਬਲੌਗ ਦੇ ਨਾਲ ਬਣੇ ਰਹੋ
ਬੱਚਾ ਦੋ ਚਾਰ
ਹਾਂ ਫੇਰ ਅੱਗੇ ਵਿਖਾਉਣੇ ਤੁਹਾਨੂੰ।
ਐਵਰੀਬਾਡੀ।
ਕਿੱਦਾਂ
ਬਲੌਗ
ਓਏ ਓਏ ਸਿੰਘ ਸਿੰਘ ਵੇਲੇ ਬੈਠੇ ਹੋਵੇ, ਸਿੰਘ ਵੇਲੇ ਬੈਠੇ
ਕਿੱਦਾਂ ਬੋਲੀ ਕਿੱਦਾਂ ਬਣੀ? ਪਹਿਲਾਂ ਬੋਲੀ ਸੁਣਾ, ਬੋਲੀ ਸੁਣਾ। ਭੁੱਲ ਗਈ,
ਬੋਲੀ
ਬੋਲ ਖਾਲਿਆ
ਚੇਤਾ ਭੁੱਲ ਗਈ ਸਾਲੇ ਨੂੰ।
ਚੇਤਾ ਭੁੱਲਦੀ ਆ ਰਹੀ ਆ, ਥੋੜਾ ਥੋੜਾ ਚੇਤਾ ਕਰ ਲੈਣ ਦੋ ਥੋੜਾ ਜਿਹਾ।
ਕਰ ਕਰ
ਚੱਲ ਕੋਈ ਨਹੀਂ ਕਰ।
ਹੌਲੀ ਤੁਰ ਲੋ ਮਾਸਾ ਤੁਸੀਂ।
ਲੋਕਾਂ ਦੇ ਵੱਜਦੇ ਟੇਪ ਰੇਡੀਓ, ਸਾਡਾ ਵੱਜੇ ਸਪੀਕਰ ਨਹੀਂ ਕਦੇ ਪਾਵੇਂਗੀ, ਮੇਰੇ ਸੂਟ ਨਾਲ ਦੀ ਨਿੱਕਰ ਨਹੀਂ ਕਦੇ ਪਾਵੇਂਗੀ।
ਨਹੀਂ ਕਰ ਪਾਵੇਗੀ ਆਟ। ਮਤਲਬ ਨਜ਼ਾਰੇ ਲੈਂਦੇ ਪੂਰੇ ਓਦਾਂ ਫੁੱਲ।
ਫੁੱਲ ਫੁੱਲ ਭਾਜੀ
ਪੂਰੇ ਪੂਰੇ
ਕਿਉਂ
ਫੁੱਲ।
ਬੰਦੇ ਵੇਲੇ
ਵੱਡਿਆ?
ਹਾਂਜੀ।
ਸਾਰੇ ਕਰਕੇ ਵਿਖਾ ਦੋ ਇੱਕ ਵਾਰੀ।
ਇਟਲੀ ਇਟਲੀ ਦੀ ਇਮਲੀ ਹੈ ਨਾ, ਇਮਲੀ ਤੇ ਚੰਗੀ ਹੁੰਦਾ ਵਾ। ਉਹ ਕਿੱਧਰ ਤੁਰਿਆ ਜਾਂਦਾ ਕਿ ਛਾਲ ਨਾ ਮਾਰਦੇ, ਫੜ ਲਿਆ ਉਹਨੂੰ ਵੀ।
ਉਹ ਡਿਪਰੈਸ਼ਨ ਚ ਆ।
ਹਾਂ ਵੱਡਿਆ, ਬੰਦੇ ਤੁਰੇ ਜਾਂਦੇ ਸਮੁੰਦਰ ਵੱਲ ਨੂੰ ਹੌਲੀ ਹੌਲੀ।
ਹੂੰ ਵੇਲਾ
ਕਾਲੇ ਆ ਜਾ
ਆਵਾਜ਼
ਗੋਰੇ ਇਹ ਚੋਂ ਨਸ਼ਾ ਕਰਦੇ ਆ, ਇਹ 'ਚ ਨਸ਼ਾ ਹੁੰਦਾ। ਇਹ ਫੀਮ ਆ ਸਾਰੀ ਆ ਜਿਹੜੀ ਓਰੀਜਨਲ।
ਹੈਂ ਓਰੀਜਨਲ
ਹੂੰ ਆ ਵੇਖ ਰਾਹ ਡੋਡਾ ਏ, ਇਹਨੂੰ ਚੀਰਾ ਦੇ ਕੇ ਦੁੱਧ ਨਿਕਲ ਆਉਣਾ ਇਹਦੇ ਵਿੱਚੋਂ।
ਇਹ ਤੇ ਹੁਣ ਇਹ ਤੇ ਤੈਨੂੰ ਪਤਾ ਹੋਊਗਾ। ਹੈਂ ਵੇਖ ਲਾ, ਚੀਰਾ ਦੇ ਕੇ ਹੋਰ ਕੋ ਨਾ ਕੱਢ ਲਈ।
ਹਜੇ ਨੀ ਨਿਕਲਿਆ।
ਠੀਕ ਆ।
ਬਾਕੀ ਕਾਲੇ ਨੂੰ
ਹਾਂ ਪਿੱਛੋਂ ਸਮੁੰਦਰ ਸਮੁੰਦਰ ਵੀ ਖਾਣੀ।
ਉਹ ਵਿਖਾ ਦੇ ਕੌਲੀਆਂ ਉਹਨਾਂ ਨੂੰ।
ਨਹੀਂ ਕੌਲੀ ਨਹੀਂ, ਕੌਲੀ
ਚੱਲ ਦੱਸੋ।
ਆਹ ਕੌਲੀ ਦਾ ਕੀ ਚੱਕਰ ਹੈ? ਸਮੁੰਦਰ ਕਿੱਥੇ ਪੈਂਦਾ ਦੱਸ ਮੈਨੂੰ।
ਇਹ ਸਮੁੰਦਰ ਪੈਣ ਦੇ ਸਾਹ ਤੋਂ ਦੀ ਪੂੰਦੀ, ਸਾਹ ਤੋਂ ਦੀ ਪੂੰਦੀ।
ਆਪ ਤੋਂ ਦੀ ਪੁੰਦੀ ਇਹ ਜਾਣੀ ਸਾਰੇ ਇਟਲੀ ਦੇ ਵਿੱਚ ਪੈਂਦਾ ਵਾ।
ਹਾਂਜੀ ਹਾਂਜੀ, ਇਟਲੀ ਸਾਰੇ ਲੱਗਦਾ ਆ
ਉਹ ਸਾਰੇ ਯੂਰਪ ਨਾਲ ਲੱਗਦਾ
ਹੈਂ
ਇਹ, ਯੂਰਪੇ ਨਹੀਂ ਬਾਹਰ ਸੈਂਟਰ 'ਚ ਚਾਰੇ ਬੰਨੇ ਲੱਗਦਾ ਆ,
ਯਾਰ।
ਅੱਛਾ,
ਇਹ ਸਾਰੀਆਂ ਕੰਟਰੀਆਂ ਲੱਗਦਾ ਜੀ।
ਤੂੰ ਸਾਲਾ ਬੜਾ ਸੋਚੀ ਪਿਆਰ ਬੜਾ।
ਮੈਂ ਵੇਖ ਲਾਂ ਕਿੰਨੇ ਕੁ ਦੂਰ ਵਾ।
ਉਹ ਸ਼ਹਿਰ ਉਹ ਸ਼ਹਿਰ ਪਾਣੀ ਵਿੱਚ ਆ।
ਇੱਥੋਂ ਪਿੰਡ ਵੀ ਨੀ ਲਾਗੇ ਦੇਖਣਾ ਤੁਹਾਨੂੰ।
ਪਿੰਡ ਪੁੰਡ ਨਹੀਂ ਭਾਜੀ ਕੋ ਲੱਭਦਾ ਇਹ ਧੱਕਾ ਜੋ ਪਿੰਡ ਨਹੀਂ ਜੋ ਲੱਭਣਾ।
ਹੈਂ ਹੈਂ ਪਿੰਡ ਨੀ ਲੱਭਣਾ,
ਇੱਥੇ ਆਣ ਕੇ ਜੇ ਤੁਸੀਂ ਛਾਲ ਮਾਰਨ ਦੀ ਕੋਸ਼ਿਸ਼ ਕਰਦੇ ਹੋ, ਉਹ ਨਹੀਂ ਜੋ ਤੁਹਾਡੀ ਗੱਲ ਮੰਨਦਾ ਨਾ, ਉਹ ਬਾਹਰ ਮਾਰਨਾ ਨਾ ਮਿੰਟ 'ਚ ਉਹਦੀ ਟੀਮ ਇਹਨਾਂ ਦੀ ਆਉਣੀ, ਉਹਨਾਂ ਬੰਦਾ ਬਾਹਰ ਲੈ ਆਉਣਾ ਬਸ।
ਉਹ ਵੀ ਇਹਨੇ ਸੁੱਟ ਦੇਣਾ ਬਾਹਰ। ਅੱਛਾ
ਉਹਨਾਂ ਕਹਿਣਾ ਵੀ ਕਿਉਂ ਇਹ ਕੀ ਕੀਤਾ ਕੰਮ,
ਆਇਆ
ਆਹੋ ਇਹ ਤੇ ਔਖਾ
ਇਹ ਆਪਣੇ ਤੁਸੀਂ ਇਹ ਗਲਤ ਨਹੀਂ ਕਰ ਸਕਦਾ।
ਉਹ ਉਹ ਸ਼ਹਿਰ ਪਾਣੀ ਵਿੱਚ ਆ।
ਉਹ ਤਾਰਾ ਚੀਨੋ ਸ਼ਹਿਰ ਦਾ ਨਾਂ ਹੈ। ਐਡੀ ਦੂਰ ਸ਼ਹਿਰ ਤਾਰਾ ਚੀਨੋ ਨਹੀਂ, ਤਾਰਾ ਚੀਨਾ, ਉਹ ਤਾਰਾ ਚੀਨੋ ਆ, ਤਾਰਾ ਚੀਨੋ ਦੇ ਨਾਲ ਦੇ ਵਿੱਚ ਪਾਇਆ ਜਾਂਦਾ ਸ਼ਹਿਰ।
ਸਾਰਾ ਚੀਨੋ ਆ।
ਉਹ
ਆ
ਹਾਂ, ਮਤਲਬ ਜਿੱਦਾਂ ਓਏ ਉਹ ਜਿਹੜਾ ਉਹ ਪਹਾੜ ਆ ਜਿਹੜਾ
ਹੋ ਰਹੀ ਹੈ ਜੀ, ਉਹ ਟਾਪੂ ਤੇ ਅਸੀਂ ਪਹੁੰਚ ਨਹੀਂ ਰਹੇ।
ਪਹੁੰਚੇ ਨੀ ਨਾ ਡੇ ਤੁਸੀਂ ਟਾਪੂ ਤੇ?
ਹਾਂਜੀ, ਉਹ ਟਾਪੂ ਆਪਣਾ ਛੋਟਾ ਜਿਹਾ ਤਾਰਾ ਚੀਨਾ ਪੈ ਜਾਂਦਾ ਆ।
ਸ਼ਹਿਰ ਵਸਦਾ ਵਾ।
ਹੈਂ
ਉਹ ਟਾਪੂ ਆ ਬਿਲਕੁਲ ਸਮੁੰਦਰ ਦੇ ਵਿੱਚ ਆ ਉਹ, ਉਹਦੇ ਵਿੱਚ ਰਾਹ ਬਣਿਆ ਥੋੜਾ ਜਿਹਾ, ਪਰ ਆਪਾਂ ਉਹਦੇ ਵਿੱਚ ਜਾ ਨਹੀਂ ਜਿੱਦਾਂ ਸਕਦੇ, ਆਪਾਂ ਸ਼ਿਪ ਰਾਹੀਂ ਐਂਟਰੀ ਹੋ ਸਕਦੀ ਸਾਡੀ।
ਹਾਂ
ਆਹ ਚੀਜ਼ ਆ, ਮੁੰਡਿਆਂ ਨੂੰ ਪਤਾ ਨੀ ਲੱਗਣ ਡਿਆ ਵੀ ਇਹ ਸ਼ਹਿਰ ਕਿਹੜਾ ਆ।
ਹਾਂ ਇਹਨਾਂ ਨੇ ਪਤਾ ਲੱਗਣ ਡਿਆ।
ਕਰਾਂਗੇ ਕਿਸੇ ਦਿਨ ਖੋਜ ਥੋੜੀ ਜਿਹੀ, ਖੋਜ ਕਰ ਲਿਆ ਕਰਾਂਗੇ।
ਜਾਲੀਆਂ ਲਾਈਆਂ ਪਤਾ ਨੀ ਕਿੱਦਾਂ ਸਾਲਿਆਂ ਨੇ।
ਇਹ ਤਪੱਸਿਆ ਕਰਨੀ ਪੈਂਦੀ ਆ।
ਨਹੀਂ ਗੁਰੂਆ ਤੂੰ ਤੇ ਜਿਆਦਾ ਹੀ ਓਦਾਂ ਗੂਠੇ ਤੇ ਵੀ ਚੱਲਦਾ ਕੰਮ।
ਗੂਠੇ ਤੇ ਵੀ ਆਵੇ। ਆਹੋ,
ਨਹੀਂ ਪੱਡਿਆ ਤੂੰ ਓਦਾਂ ਜਿਆਦਾ ਹੀ ਲੰਬ ਕੱਢਣ ਦਿਆ ਈ ਇੱਥੇ।
ਲਾਂਭ ਬੜੀ ਕੱਢਦਾ ਮੈਂ।
ਸਮੁੰਦਰ ਦਾ ਨਜ਼ਾਰਾ ਚੈੱਕ ਕਰੋ ਤੁਸੀਂ ਬਾ। ਬੰਦੇ ਤੁਰੇ ਜਾਂਦੇ ਕਿ ਨਹੀਂ ਵੇਖ ਲਾ ਆਪੋ ਆਪਣੀ ਮਸਤੀ ਚੱਲਦੀ। ਹੁਣ ਕਿੱਧਰ ਨੂੰ ਚੜਨਾ ਕਾਲੇ ਭਾ?
ਆਹ ਉਹ ਸਿੱਧੀ ਸੜਕ ਆ ਗਈ।
ਸਿੱਧੀ ਸੜਕ ਤੇ ਆਪਣੇ ਘਰ ਨੂੰ। ਬੇੜੀਆਂ ਬੂੜੀਆਂ ਤਾਂ ਇਦਾਂ ਰੱਖੀਆਂ ਇਹਨਾਂ ਨੇ। ਹੈਂ
ਇਹਦੀਆਂ ਹੀ ਪਈਆਂ ਹੈਗੀਆਂ ਸਾਰੀਆਂ। ਲਾ ਲਈ ਇੱਕ ਸਮੁੰਦਰ ਚ ਲੈ ਚੱਲੀਏ ਇੱਕ ਉਧਰ ਨੂੰ।
ਲਾਈਏ ਮੇਰਾ ਅੱਧਾ ਸਮੁੰਦਰ 'ਚ ਇੱਕ।
ਠੰਡ ਬੜੀ ਜੋ
ਆ ਬੇੜੀਆਂ ਪਈਆਂ ਉਦਾਂ ਹੀ, ਇੱਕ ਅੱਧੀ ਲੈ ਚੱਲੀਏ ਉਧਰ ਨੂੰ।
ਤੂੰ ਸਾਲਾ ਕੀ ਲੱਭਦਾ ਫਿਰਦਾ ਵਾ?
ਇਹ ਨਾ ਪਿੰਡ ਵਾਲੀ ਆਪ
ਆ ਨੀ ਟਿਲਦਾ ਇਹਦੇ ਪਿੰਡ ਵਾਲੇ ਹਾਲ ਹੀ ਉਹ ਪਿੰਡ ਵਾਲਾ ਹੀ ਉਹ ਬੰਦਾ।
ਪਿੰਡ ਵਾਲੇ ਆ ਰਿਹਾ ਕਿ
ਇਹ ਨੀ ਹਟਦਾ, ਇਹ ਨੀ ਹੱਥ ਕਰਾਉਣੋਂ ਹਟਦਾ।
ਭੈਣ ਚੋਦੋ ਟੋਹ ਕੇ ਵੇਖਣੀ ਪੈਂਦੀ ਚੀਜ਼।
ਆ ਫੜ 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 ਫੜ।
ਟੋਹ ਕੇ ਚੀਜ਼ ਵੇਖਣੀ ਪੈਂਦੀ ਇਹਦਾ। ਕੀ ਚੀਜ਼ ਵੇਖਣੀ ਟੋਹ ਕੇ?
ਇਹ ਆਪਣੇ ਉਹ ਚ ਆਪਣੇ ਕਲਚਰ ਚ ਵਾ ਜਿਹੜੀ ਚੀਜ਼ ਆਪਾਂ ਹ- ਪੰਜਾਬੀ ਦੇ ਹੱਥ ਨਹੀਂ ਟਿਕਦੇ, ਚੱਲਣੇ ਰਹਿੰਦੇ ਆ, ਉਹ ਵੇਖਣਾ ਪੈਂਦਾ ਇਦਾਂ।
ਦਰਿਆ ਨਚੱਲਣੇ ਨਚੱਲੇ
ਮੈਂ ਚੱਲੇ
ਨਚੱਲੇ ਨਚੱਲੇ ਸੌਰੀ
ਨਚੱਲੇ ਹੱਥ ਰਹਿੰਦੇ ਆ ਨਾ।
ਚੱਲੇ ਆ
ਨਚੱਲੇ।
ਹਾਂ ਉਹ ਨਹੀਂ ਨੱਤੀਆਂ ਨੇ ਦੱਸ ਨਾ ਤੂੰ ਕਿਉਂ ਪਾਈਆਂ?
ਤੁਸੀਂ ਬੋਲੋ। ਨਹੀਂ, ਉਹਦਾ ਕੋਈ ਮੁੱਦਾ ਨਹੀਂ ਨਾ ਬਣ ਰਿਹਾ ਕੋਈ,
ਉਹਦੀ ਗੱਲ ਨਹੀਂ ਬੰਨੀ ਕੋਈ ਗੋਲਡੀ, ਉਹਦਾ ਕੋਈ ਮੁੱਦਾ ਹੀ ਨਹੀਂ ਹੈਗਾ ਬਹੂ।
ਮੁੱਦਾ ਬਣਾਓ ਫਿਰ ਕੋਈ।
ਉਹਦਾ ਮੁੱਦਾ ਨਹੀਂ ਬਣ ਰਿਹਾ।
ਤੂੰ ਦੱਸ ਦੇ ਮੁੱਦਾ ਕੋਈ। ਆ ਇੱਥੇ ਇਟਲੀ ਬਾਰੇ ਦੱਸ ਦੇ ਕੋਈ ਵੀ ਇੱਥੇ ਕਿੱਦਾਂ ਕਿੱਦਾਂ ਦੇ ਬੰਦੇ, ਕਿੱਦਾਂ ਕਿੱਦਾਂ ਹਿਸਾਬ ਦਾ।
ਮੁੱਦਾ ਬੰਦੇ ਬਹੁਤ ਵਧੀਆ ਭਾਜੀ, ਇਹ ਆਪਣਾ ਨੇਚਰ ਆ।
ਇੱਧਰ ਲਾਗੇ ਲਿਆ ਲਾਗੇ, ਇਹਨੇ ਆਵਾਜ਼ ਨਹੀਂ ਆਉਣੀ ਇੱਧਰ।
ਬੰਦੇ ਇੱਥੇ ਬਹੁਤ ਵਧੀਆ ਤੋਂ ਵਧੀਆ ਵੀ ਹੈਗੇ ਆ, ਜਿੱਦਾਂ ਕਿ ਨਾ ਵਰਤਾਂਗੇ ਅਗਲਾ ਉਦਾਂ ਵਰਤਦਾ ਆ।
ਹੈਂ ਹਾਂ ਹਰਮਨ ਨੂੰ ਵੀ ਲੈ ਆਵੇ।
ਹਾਂਜੀ ਹਾਂਜੀ, ਇਹ ਵੀ ਬੰਦਾ ਬਹੁਤ ਵਧੀਆ ਨਾਈਸ ਮੁੰਡਾ ਆ, ਬਹੁਤ ਨਾਈਸ ਆ, ਪਰ ਇਹ ਜਜ਼ਬਾ ਆਪਣਾ ਜ਼ਿਆਦਾ ਰੱਖਦਾ, ਜਨੂਨ ਆਪਣਾ।
ਹਰਮਨ ਬੰਦਾ ਘੈਂਟ ਵਾ। ਹੈਂ ਕਿੰਨਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ ਸਾਰਿਆਂ ਨੂੰ?
ਟਾਈਮ ਤੇ ਸਾਨੂੰ ਭਾਜੀ ਅਜੇ ਇੱਕ ਹਿਸਾਬ ਦੇ ਨਿਊ ਆਏ ਆ, ਨਿਊ ਆ ਤੇ ਟਾਈਮ ਤੇ ਆਪਾਂ ਨੂੰ ਹੋ ਹੀ ਗਿਆ ਉਦਾਂ ਸੱਤ ਅੱਠ ਮਹੀਨੇ ਹੋ ਚੱਲੇ ਆ।
ਇਹ ਸਾਲ ਵੀ ਅੱਛਾ ਹਾਂ ਹਾਂ
ਤੇ ਚਲੋ ਬਾਕੀ ਵਧੀਆ ਹੈ, ਉਦਾਂ ਮਾੜੀ ਨਹੀਂ ਹੈ ਕੰਟਰੀ।
ਨਹੀਂ ਜਿਹੜੇ ਬੰਦੇ ਨਵੇਂ ਜਿੱਦਾਂ ਉਧਰੋਂ ਆਉਣੇ ਨਵੇਂ ਬੰਦੇ ਆਪਣੇ,
ਹਾਂਜੀ ਹਾਂਜੀ,
ਉਹਨਾਂ ਬਾਰੇ ਕੀ ਵਿਚਾਰ ਆ ਕਿ ਮਤਲਬ ਵੀ ਕਿੱਦਾਂ ਪੈਕਿੰਗ ਪੂਕਿੰਗ ਕਿੱਦਾਂ ਕਰਕੇ ਲਿਆਉਣਾ, ਕੀ ਹਿਸਾਬ ਦਾ?
ਪੈਕਿੰਗ ਆਪਣੀ ਪੂਰੀ ਕਰਕੇ ਲਿਆਉਣਾ। ਹੁਣ ਜਿੱਦਾਂ ਸਰਦੀ ਦਾ ਰਹਿ ਗਿਆ ਆ ਆਪਣਾ ਸੀਜ਼ਨ, ਦੋ ਕੁ ਮਹੀਨੇ ਹੈਗਾ ਆ।
ਆ ਦੋ ਕੁ ਮਹੀਨੇ ਰਹਿ ਗਏ ਨਾ।
ਹਾਂਜੀ, ਆਪਣਾ ਤਿਆਰੀ ਪੂਰੀ ਕਰਕੇ ਆਉਣ, ਲੀੜਾ ਲੈ ਕੇ ਆਉਣ, ਲੋੜ ਪੈ ਹੀ ਜਾਂਦੀ ਹੈ ਸਿਆਲ ਦੀ ਅਗਲੀ ਵਾਰੀ ਕਿਹੜਾ।
ਹਾਂ, ਕੱਪੜੇ ਤਾਂ ਸਾਰੇ ਇੰਡੀਆ ਤੋਂ ਵਧੀਆ ਨਾ
ਹਾਂਜੀ, ਇੰਡੀਆ ਤੋਂ ਵਧੀਆ ਜੋ ਕੱਪੜਾ।
ਇੱਥੇ।
ਕੱਪੜੇ ਦੱਸਦੇ ਨਾ ਵੀ ਦੋ ਸਿਆਲ ਵਾਲੇ, ਦੋ ਗਰਮੀ ਵਾਲੇ ਬੜੇ ਆ,
ਹਾਂਜੀ ਹਾਂਜੀ, ਪੂਰੀ ਤਿਆਰੀ ਕਰਕੇ ਆਪਣਾ ਆਉਣਾ ਆ।
ਆਹੋ, ਕੋਈ ਬੈਗ ਵੱਡਾ ਜ਼ਿਆਦਾ ਲਿਆਉਣ ਦੀ
ਵੀ ਜ਼ਿਆਦਾ ਕੱਪੜਿਆਂ ਦੀ ਲੋੜ ਨੀ ਗੀ।
ਬੈਗ ਵੱਡਾ ਨਹੀਂ ਜ਼ਿਆਦਾ।
ਲੋੜ ਨਹੀਂ ਇੱਥੇ, ਚੁਕਾਉਂਦੇ ਬੜੀ ਛੇਤੀ ਆ।
ਹਾਂਜੀ ਹਾਂਜੀ, ਤੇ ਆਪਣਾ ਵਧੀਆ ਤਰੀਕੇ ਨਾਲ ਆਪਣਾ ਜੋ ਤੁਹਾਨੂੰ ਪਾਉਣਾ ਤੇ ਚਾਹੀਦਾ ਆ, ਉਹ ਤੁਸੀਂ ਜਿਹੜੀ ਚੀਜ਼ ਵਰਤਦੇ ਜੋ ਉਹ ਵਧੀਆ ਲੈ ਆਓ ਉੱਥੋਂ ਇੱਕ।
ਹੂੰ, ਹਨਾ। ਬਿਲਕੁਲ ਬਿਲਕੁਲ।
ਵੀ ਆਪਣਾ ਦੋ ਕੁ ਮਹੀਨਿਆਂ ਦਾ ਆਪਣਾ ਜਿਹੜਾ ਬਣਾ ਕੇ ਰੱਖੋ ਵੀ ਆਪਾਂ ਆਪਣਾ ਵਰਕ ਜਿਹੜਾ ਨਾ ਵੀ
ਹੂੰ। ਆਹ
ਸਾਈਕਲ ਵੀ ਕਹ ਚਲਾਇਆ ਕਰੋ ਘਰੇ।
ਆਪਣਾ ਬਣਾ ਕੇ ਲਿਆਓ ਉੱਥੋਂ, ਵੀ ਸਾਨੂੰ ਦੋ ਮਹੀਨੇ ਉੱਥੋਂ ਕੋਈ ਲਿਆਉਣ ਦੀ ਚੀਜ਼ ਲੋੜ ਨਾ ਪਵੇ ਉੱਥੋਂ।
ਹਾਂ, ਲੋੜ ਨਾ ਪਵੇ।
ਵੀ ਪੈਸੇ ਦੀ ਇੱਥੇ ਬਹੁਤ ਲੋੜ ਆ, ਬੰਦਾ ਜਿਹੜਾ ਨਵਾਂ ਨਵਾਂ ਬੰਦਾ ਆਉਂਦਾ ਆ ਉਦੋਂ ਉਹਨੂੰ ਪੈਸੇ ਦੀ ਬਹੁਤ ਲੋੜ ਆ, ਸਖਤ ਲੋੜ ਆ।
ਹਾਂ, ਪੈਸੇ ਦੀ ਜ਼ਿਆਦਾ ਜ਼ਰੂਰਤ ਆ।
ਵੀ ਇੱਥੇ ਚਲੋ ਬਾਂਹ ਵੀ ਫੜ ਲੈਂਦੇ ਆ, ਕੋਈ ਬੰਦੇ ਟੱਕਰ ਵੀ ਜਾਂਦੇ ਆ, ਵਧੀਆ ਵੀ ਟੱਕਰ ਜਾਂਦੇ, ਚਲੋ ਕੋਈ ਦਿਹਾੜੀ ਦਾ ਪਤਾ ਲਵਾ ਦਿੰਦੇ ਆ ਮਾੜਾ ਮੋਟਾ, ਕਿਉਂਕਿ ਉਹ ਕੰਮ ਨਹੀਂ ਜਾਣਦਾ।
ਹਾਂ,
ਇੱਥੇ ਮਾਲਕ ਕੰਮ ਚ ਬੰਦੇ ਕੋਲ ਲੈਂਦੇ ਆ ਵੀ ਕੰਮ ਕਰਦਾ ਹੋਊਗਾ, ਇਹਨੂੰ ਕੱਲ ਨੂੰ ਵੀ ਸੱਦੋ ਕੰਮ ਤੇ, ਵੀ ਬੰਦਾ ਕੰਮ ਕਰਦਾ।
ਆਹੋ, ਸਹੀ ਗੱਲ। ਹਾਂ ਹਾਂ ਹਾਂ
ਇੱਥੇ ਕੰਮ ਨੂੰ ਸਲਾਮ ਹੈ, ਬੰਦੇ ਨੂੰ ਸਲਾਮ ਨਹੀਂ ਜੋ ਹੈਗੀ।
ਇਹ ਵੀ ਦੱਸਦੇ ਨਾ, ਕੰਮ ਵਿੱਚ ਹੀ ਛੱਡ ਕੇ ਕਹਿ ਦਿੰਦੇ ਫੱਕਰੋ ਰੋਟੀਆਂ ਖਾਣ
ਹਾਂ।
ਹਾਂ, ਉਹ ਫਕਰੋ ਰੋਟੀ ਤੇ ਫਿਰ ਖਾਣੀ ਹੈ ਜੀ, ਰੋਟੀ ਬਦਲੇ ਤੇ ਉੱਥੋਂ ਇੱਥੇ ਆਏ ਆ ਜੀ,
ਲੱਗੇ ਆਪਾਂ।
ਨਹੀਂ, ਰੋਟੀ ਤੇ ਪਾਉ, ਰੋਟੀ ਆਪਣੀ ਰੱਜ ਕੇ ਨਹੀਂ ਖਾਧੀ ਤੇ ਕੁੜੀਆਂ ਕੀਤਾ ਕੀ?
ਰੋਟੀ ਬਦਲੇ ਤੇ ਆਪਾਂ ਇੱਥੇ ਆਏ ਆ ਜੋ। ਇਹ ਹੁਣ ਕਈਆਂ ਦੇ ਮਿਹਦੇ ਇਦਾਂ ਦੇ ਆ ਵੀ ਇੱਕ ਰੋਟੀ ਖਾਣ ਸਾਰੀ ਦਿਹਾੜੀ ਨਹੀਂ ਉਹ ਰੋਟੀ ਕਈ ਖਾਂਦੇ, ਤੇ ਕਈ ਬੰਦੇ ਆ ਟਾਈਮ ਟੇਬਲ ਉਹਨਾਂ ਦਾ ਇਦਾਂ ਦਾ ਹੁੰਦਾ ਵੀ ਉਹਨਾਂ ਰੋਟੀ ਖਾ ਕੇ ਵੀ ਜਾਣੀ ਆ, ਇੱਕ ਦਸ ਵਜੇ ਵਾਲੀ ਰੋਟੀ ਖੜਨੀ ਆ, ਇੱਕ ਬਾਰਾਂ ਵਜੇ ਵਾਲੀ।
ਹਾਂ ਹਾਂ ਹਾਂ
ਜੇ ਬਾਰਾਂ ਤੋਂ ਦੋ ਘੰਟੇ ਆਪਣਾ ਰੈਸਟ ਦਿੱਤੀ ਆ ਮਾਲਕ ਨੇ, ਉਹਦੇ ਵਿੱਚ ਆਪਾਂ ਦੁਪਹਿਰ ਵਾਲੀ ਰੋਟੀ ਵੀ ਖੜ ਸਕਦੇ ਆ, ਕਿਉਂਕਿ ਟਾਈਮ ਜੇ ਜ਼ਿਆਦਾ ਹੋਇਆ, ਮਾਲਕ ਕੋਲ ਕੰਮ ਜ਼ਿਆਦਾ ਹੋਇਆ, ਤਾਂ ਉਹਨੇ ਟਾਈਮ ਤੁਹਾਡਾ ਵੱਧ ਲਵਾ ਸਕਦਾ ਆ।
ਹਾਂ ਹਾਂ। ਨਹੀਂ, ਸਹੀ ਗੱਲ।
ਉਹ ਆਪਾਂ ਨੂੰ ਬੈਨੀਫਿਟ ਹੈ, ਜਿਹੜਾ ਘੰਟਾ ਲੱਗਦਾ, ਦੋ ਲੱਗਦੇ, ਉਹ ਵੱਧ ਲੱਗਦੇ ਆ, ਉਹ ਉਹਨਾਂ ਨੂੰ ਫਾਇਦਾ।
ਹਾਂ, ਚਲੋ ਗਾੜੀ ਵੇਨੇ।
ਬਾਕੀ ਇਹੋ ਹੀ ਆ, ਐਵਰੀਬਡੀ ਆ।
ਡਰੀ ਜਾਂਦਾ। ਆਹੋ, ਦੱਸ ਆ ਪਰਚੀ ਕੱਢੀ ਜਾਂਦੀ।
ਕੀ ਉਹ ਗੱਡੀ ਵਾਲਾ, ਉਹ ਮੈਂ ਕਿਹਾ ਗੱਡੀ ਦੀ ਪਰਚੀ ਵੀ ਕੱਢੀ ਦੀ ਆ।
ਆਹੋ ਆਹੋ।
ਜਦੋਂ ਗੱਡੀ ਟੱਕਣੀ ਨਾ ਉੱਥੇ ਹੋਵੇ, ਖੱਟੀ ਲਾਈਨ ਤੋਂ ਅੰਦਰੋਂ ਹੀ ਚਾਹੀਦੀ, ਜੇ ਬਾਹਰ ਹੋ ਗਈ ਚਲਾਨ।
ਹਾਂ, ਠੀਕ ਆ। ਚੱਲ ਫੇਰ ਚੈਨਲ ਨੂੰ ਕੀ ਕਰ ਦੋ?
ਸਬਸਕ੍ਰਾਈਬ ਕਰ ਦੋ।
ਹਾਂ, ਤੇ ਬੈਲ ਸਾਰਾ ਕੁਝ ਬੋਲਣਾ।
ਕਾਲਾ ਇੱਧਰ ਆ ਪੁੱਤ, ਇੱਧਰ ਆ ਮੇਰਾ ਬੱਚਾ,
ਇਧਰ ਆ ਕਾਲਿਆ, ਤੇਰੇ ਤੋਂ ਬਿਨਾਂ ਨਹੀਂ ਗੱਲ ਬਾਨੀ ਇੱਥੇ ਕਿਸੇ ਦੀ ਵੀ।
ਹਾਂਜੀ,
ਕਾ ਕਰਾਓ ਉਧਰ ਕਰਾ ਸਬਸਕ੍ਰਾਈਬ
ਆ ਦੱਸ ਵਿੱਚ ਚੈਨਲ ਨੂੰ ਕਿੱਦਾਂ ਕਰ ਦਈਏ?
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ,
ਹਾਂ, ਘੰਟੀ
ਤੇ ਘੰਟੀ ਵੀ ਨੱਪ ਦੋ।
ਘੰਟੀ ਵਾਲਾ ਬੈਲ ਆਈਕਨ ਦਾ ਘੰਟੀ ਦਾ ਬਟਨ ਦਬਾਓ, ਤੁਹਾਨੂੰ ਹੋਰ ਐਪੀਸੋਡ ਨਵੇਂ ਤੋਂ ਨਵਾਂ ਵਿਖਾਇਆ ਜਾਊਗਾ।
ਵੀ ਨੱਪ ਦੋ। ਹਾਂ ਹਾਂ।
ਵਿਹਲੇ ਬਹਿਣ ਵਾਲਾ ਤੇ ਕੰਮ ਵਾਲਾ।
ਨਹੀਂ, ਕੰਮ ਵਾਲਾ ਸਾਰੀ ਚੀਜ਼ਾਂ ਕੰਮ ਵਾਲੀਆਂ ਵਿਖਾਉਣੀਆਂ ਤੁਸੀਂ।
ਕੰਮ ਵਾਲਾ ਵੀ ਵਿਖਾਇਆ ਜਾਊਗਾ, ਵਿਹਲੇ ਵਾਲਾ ਵੀ ਵਿਖਾਇਆ ਜਾਊਗਾ, ਇੰਜੋਏ ਵਾਲਾ ਵੀ ਵਿਖਾਇਆ ਜਾਊਗਾ, ਸਾਰੇ ਇੱਥੇ ਤੁਹਾਨੂੰ ਬਲੌਗ ਵਿਖਾਏ ਜਾਣਗੇ।
ਹਾਂ
ਸਾਡੇ ਨਾਲ ਚੈਨਲ ਦੇ ਨਾਲ ਬਣੇ ਰਹੋ, ਜੁੜੇ ਰਹੋ।
ਹਾਂ, ਜੁੜੇ ਰਹੋ। ਚੱਲ bye bye.
Bye bye every.